ਇਤਲਾਹ ਮਿਲੀ ਸੀ ਕਿ ਥਾਣਾ ਏਰੀਏ ਦੇ ਮੰਗਤ ਰਾਮ ਭਗਤਪੁਰ ਦਾ ਰਹਿਣ ਵਾਲਾ ਹੈ ਤੇ ਗਗਨਦੀਪ ਸਿੰਘ ਬਡਾਲੀ ਵਾਲਾ ਸਿੰਘ ਦਾ ਰਹਿਣ ਵਾਲਾ। ਇਹ ਦੋਵੇਂ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਹੁਣ ਵੀ ਇਹ ਚੋਰੀਸ਼ੁਦਾ ਮੋਟਰਸਾਈਕਲ ਤੇ ਜਾਲੀ ਨੰਬਰ ਲਗਾ ਕੇ ਘੁੰਮ ਰਹੇ ਨੇ। ਤਾਂ ਜਿਸ ਤੇ ਪੁਲਿਸ ਪਾਰਟੀ ਨੇ ਇਸ ਹਰਦੀਪ ਸਿੰਘ ਨੇ ਨਾਕਾਬੰਦੀ ਕੀਤੀ ਤੇ ਇਹਨਾਂ ਦੋਹਾਂ ਨੂੰ ਜਿਹੜਾ ਹੈਗਾ ਜਾਲੀ ਨੰਬਰ ਲਾਇਆ ਹੋਇਆ ਚੋਰੀਸ਼ੁਦਾ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤੇ ਦੌਰਾਨੇ ਤਫਤੀਸ਼ ਤੇ ਪੁੱਛਗਿੱਛ ਅੱਜ ਇਹਨਾਂ ਤੋਂ ਚਾਰ ਚੋਰੀ ਕੀਤੇ, ਇਹਨਾਂ ਵੱਲੋਂ ਚੋਰੀ ਕੀਤੇ ਚਾਰ ਮੋਟਰਸਾਈਕਲ ਹੋਰ ਬਰਾਮਦ ਕੀਤੇ ਨੇ। ਹੁਣ ਤੱਕ ਅਸੀਂ ਪੰਜ ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਤੇ ਇਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾਊਗਾ, ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ ਜੀ। ਤੇ ਉਹ ਪੁਲਿਸ ਰਿਮਾਂਡ ਦੌਰਾਨ ਹੋਰ ਪੁੱਛਗਿੱਛ ਕੀਤੀ ਜਾਊਗੀ ਤੇ ਅੱਗੇ ਜਿਵੇਂ ਤਫਤੀਸ਼ ਹੋਊ ਜਾਂ ਬਰਾਮਦਗੀ ਹੋਊ, ਤੁਹਾਨੂੰ ਦੱਸ ਦੇਵਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ, ਜਿਹੜਾ ਭਗਤ ਰਾਮ ਮੰਗਤ ਰਾਮ ਹੈ, ਦੋਸ਼ੀ ਮੰਗਤ ਰਾਮ ਹੈ, ਇਹਦੇ ਤੇ ਤਿੰਨ ਚੋਰੀ ਦੇ ਮੁਕੱਦਮੇ ਦਰਜ ਨੇ, ਇੱਕ ਐਕਸਾਈਜ਼ ਐਕਟ ਦਾ। ਇਤਲਾਹ ਮਿਲੀ ਸੀ ਕਿ ਥਾਣਾ ਏਰੀਏ ਦੇ ਮੰਗਤ ਰਾਮ ਭਗਤਪੁਰ ਦਾ ਰਹਿਣ ਵਾਲਾ ਹੈ ਤੇ ਗਗਨਦੀਪ ਸਿੰਘ ਬਡਾਲੀ ਵਾਲਾ ਸਿੰਘ ਦਾ ਰਹਿਣ ਵਾਲਾ। ਇਹ ਦੋਵੇਂ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਹੁਣ ਵੀ ਇਹ ਚੋਰੀਸ਼ੁਦਾ ਮੋਟਰਸਾਈਕਲ ਤੇ ਜਾਲੀ ਨੰਬਰ ਲਗਾ ਕੇ ਘੁੰਮ ਰਹੇ ਨੇ। ਤਾਂ ਜਿਸ ਤੇ ਪੁਲਿਸ ਪਾਰਟੀ ਨੇ ਇਸ ਹਰਦੀਪ ਸਿੰਘ ਨੇ ਨਾਕਾਬੰਦੀ ਕੀਤੀ ਤੇ ਇਹਨਾਂ ਦੋਹਾਂ ਨੂੰ ਜਿਹੜਾ ਹੈਗਾ ਜਾਲੀ ਨੰਬਰ ਲਾਇਆ ਹੋਇਆ ਚੋਰੀਸ਼ੁਦਾ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤੇ ਦੌਰਾਨੇ ਤਫਤੀਸ਼ ਤੇ ਪੁੱਛਗਿੱਛ ਅੱਜ ਇਹਨਾਂ ਤੋਂ ਚਾਰ ਚੋਰੀ ਕੀਤੇ, ਇਹਨਾਂ ਵੱਲੋਂ ਚੋਰੀ ਕੀਤੇ ਚਾਰ ਮੋਟਰਸਾਈਕਲ ਹੋਰ ਬਰਾਮਦ ਕੀਤੇ ਨੇ। ਹੁਣ ਤੱਕ ਅਸੀਂ ਪੰਜ ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਤੇ ਇਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾਊਗਾ, ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ ਜੀ। ਤੇ ਉਹ ਪੁਲਿਸ ਰਿਮਾਂਡ ਦੌਰਾਨ ਹੋਰ ਪੁੱਛਗਿੱਛ ਕੀਤੀ ਜਾਊਗੀ ਤੇ ਅੱਗੇ ਜਿਵੇਂ ਤਫਤੀਸ਼ ਹੋਊ ਜਾਂ ਬਰਾਮਦਗੀ ਹੋਊ, ਤੁਹਾਨੂੰ ਦੱਸ ਦੇਵਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ, ਜਿਹੜਾ ਭਗਤ ਰਾਮ ਮੰਗਤ ਰਾਮ ਹੈ, ਦੋਸ਼ੀ ਮੰਗਤ ਰਾਮ ਹੈ, ਇਹਦੇ ਤੇ ਤਿੰਨ ਚੋਰੀ ਦੇ ਮੁਕੱਦਮੇ ਦਰਜ ਨੇ, ਇੱਕ ਐਕਸਾਈਜ਼ ਐਕਟ ਦਾ।